ਲੁਧਿਆਣਾ ਦੇ ਥਾਣਾ ਡੱਬਾ ਅਦੀਨ 4 ਸਾਲਾਂ ਬੱਚੀ ਦੀ ਰੇਪ ਮਾਮਲੇ ਦੇ ਮੁੱਖ ਮੋਲਜਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ ਬੀਤੇ ਕੱਲ આરોપી ਨੂੰ ਇੱਕ ਪਿੰਡ ਦੇ ਵਿੱਚੋਂ ਉਸ ਦੇ ਰਿਸ਼ਤੇਦਾਰ ਦੇ ਘਰੋਂ ਕਾਬੂ ਕੀਤਾ ਹੈ ਅਤੇ ਇਹ ਵੀ ਦੱਸਦੀ ਹੈ ਕਿ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਖੁਲਾਸਾ ਕੀਤਾ ਹੈ ਇਸ ਸਬੰਧ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਜੁਆਇੰਟ ਕਮਿਸ਼ਨਰ ਜਸ ਕਿਰਨਜੀਤ ਸਿੰਘ ਤੇਜਾ ਨੇ ਕਿਹਾ ਹੈ ਕਿ ਰੇਪ ਮਾਮਲੇ ਵਿੱਚ ਮੁੱਖ ਮੋਲਜਮ ਪਿਛਲੇ ਕਾਫੀ ਦਿਨਾਂ ਤੋਂ ਫਰਾਰ ਸੀ ਜਿਸ ਦੇ ਉੱਤੇ ਪੁਲਿਸ ਨੇ ਵਕ ਵਕ ਟੀਮਾਂ ਦਾ ਜਾਲ ਵਿਛਾਇਆ ਹੋਇਆ ਸੀ ਅਤੇ ਇਸ ਦੀ ਸੂਚਨਾ ਦੇਣ ਵਾਲੇ ਨੂੰ 2 ਲੱਖ ਰੁਪਏ ਇਨਾਮ ਦੇਣ ਦੀ ਵੀ ਗੱਲ ਆਖੀ ਸੀ। ਉਹਨਾਂ ਕਿਹਾ ਕਿ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਇਸ આરોપી ਨੂੰ ਕਲਿਆਣਪੁਰ ਜ਼ਿਲ੍ਹੇ ਤੋਂ ਕਾਬੂ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਚਲਾਇਆ ਜਾਵੇਗਾ ਤਾਂ ਕਿ ਪਰਿਵਾਰ ਨੂੰ ਜਲਦ ਇਨਸਾਫ ਮਿਲ ਸਕੇ। ਦਾਬੇ ਦੇ ਏਰੀਏ 'ਚ ਸਬਡੀਨ ਇੰਡਸਟਰੀ ਵੀ ਤੇ ਡੀਸੀਪੀ ਜ਼ੋਨ 2 ਸੁਹੇਲ ਮੀਰ ਜੀ ਦੇ ਏਰੀਏ ਦੇ ਵਿੱਚ ਇੱਕ ਬੜੀ ਮਾੜੀ ਵਾਰਦਾਤ ਹੋਈ ਸੀ। ਜਿਹਦੇ ਵਿੱਚ ਕੋ 4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਹੋ ਗਿਆ ਇਹ ਬੇਸਿਕਲੀ ਬੱਚੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਹੈ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ तकरीबन ਕੁਝ ਦਿਨ ਪਹਿਲੋ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9-10 ਵਜੇ ਉੱਥੋਂ ਜਿਹੜਾ ਇਹ ਵਾਰਦਾਤ ਹੋਈ ਉਤਵਾਦ ਕਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ 6 ਵਜੇ ਪਤਾ ਲੱਗਿਆ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6 ਵਜੇ ਇਤਲਾਹ ਦਿੱਤੀ। ਇਤਲਾਹ ਦੇਣ ਤੋਂ ਬਾਅਦ ਸਾਡੇ ਸਰਵਡਿਨ ACP ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ। ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਉਬਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣਾ ਇੱਕ ਰਿਸ਼ਤੇਦਾਰ ਅਸ਼ੋਕ ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਅਸ਼ੋਕ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹ ਨੇ ਕਿਉਂਕਿ ਉਹ ਜਿਹੜਾ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਕਾਰ ਬਿਲਕੁਲ ਜਿਹੜੀ ਦੁਕਾਨ ਹੈ ਉਸ ਗਲੀ ਦੇ ਵਿੱਚ ਹੀ ਸੀ ਚਾਹੀ ਤਾਂ ਉੱਥੇ ਇਸ ਲੜਕੇ ਨੇ ਉੱਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉੱਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ 'ਚ ਲਿਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਹੈ ਦੇ ਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ ਘੱਟ ਵੀ 4 ਤੋਂ 5-6 ਘੰਟੇ ਜਿਹੜਾ ਇਸ ਬਾਰੇ ਕੋਈ ਅਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਸ੍ਰੀ ਨਸ਼ੀਰ ਆਦਿ ਹੈ ਤੇ ਨਸ਼ੇ ਦਾ ਫੈਲਾਅ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਬਟ ਅਵਾਰਾ ਕਿਸਮ ਦਾ ਹੈ ਜਿਹੜਾ ਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ ਉਸ ਲੜਕੀਆਂ ਚ ਉਹਨੂੰ ਗਿਣਿਆ ਜਾ ਸਕਦਾ ਮੇਰਾ ਹਿਸਤ ਪਤਾ ਲੈਣ ਵਾਲਾ ਸਰ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹਦੀ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮਾਮਲਾ ਦਾ ਇਹਦਾ ਇਹਦਾ ਪ੍ਰੀਵਿਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਲੇ ਜਾਏ ਇਹੀ ਇਹਨੇ ਜਿਹੜਾ ਮਤਲਬ ਪ੍ਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਕਿ ਨੀਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ اچھی ਤਫਤੀਸ਼ ਕਰਕੇ ਇਹਨੂੰ ਜੋਏ ਦੀ ਬੰਦ ਹੀ ਸਜ਼ਾ ਉਹਨੂੰ ਦਵਾਇਆ ਸਰ ਇੱਕ ਨਾਮ ਵੀ ਰੱਖਿਆ ਸੀ ਇਹਦੇ ਬਾਰੇ ਕਿਤੇ ਨਾ ਮਗਰ ਅਸੀਂ ਅਸੀਂ ਕੁਝ ਇਤਲਾਹ ਦਿੱਤੀ ਹੈ ਡੇਸੀ ਭਾਈ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇਲ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਹ ਅਸੀਂ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬੰਦਾ ਹੋਊਗਾ ਉਹਨੂੰ ਕੁਛ ਨਾ ਕੁਛ ਰਿਵਾਰਡ ਜ਼ਰੂਰ ਦਿੱਤਾ ਸਰ ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਥੇ देखो गंदी सोच वैशी बुना तो उस बच्चे नाल चार साल ਦੇ ਬੱਚੇ ਨਾਲ ਜਿਹੜਾਈ ਜਿਹੜਕਤ ਇਹਦੇ ਵਿੱਚ ਹੋਰੇ ਨਹੀਂ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬੀ ਪੀਤੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ ਫਿਰ ਇਹਨੇ ਰੇਪ ਕਰ ਤੋਂ ਆ ਪਾਜ ਵੀ ਸਕਦਾ ਸੀ ਕਿ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲੋ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇੱਕਟਿਆ ਹਰਕਤ ਕਰਕੇ ਫਿਰ ਇਹ ਉੱਥੋਂ ਮੱਚ ਸਰ ਸਰ ਪਹਿਲੇ ਮਤਲਬ ਪਹਿਲੇ ਵੀ ਇਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਪਹਿਲੀ ਫਸਟ ਟਾਈਮ ਸੀਗਾ ਨਹੀਂ ਨਹੀਂ ਫਸਟ ਟਾਈਮ ਆਇ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਵੀ ਕਿਛੇ ਦਰਦ ਮਾਰਛੇ ਤੋਂ ਚੱਲ ਰਿਹਾ ਹੂ ਕਿ ਮੈਂ ਇਦਾਂ ਕਰਨਾ ਹੈ ਸਾਈਕੋਡੈਨਿਕ ਨਹੀਂ ਹੋ ਰਿਹਾ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਇਹ ਸਜ਼ਾ ਭੁਗਤੇਗਾ ਸਰ ਉਹਨੇ ਕੋਲੇ ਇਹ ਰੇਲਾਵਾ ਜਨਨ ਬਣਾ ਦਿੱਤੀ ਇਹਨੂੰ ਤੁਰਕਾਰੀ ਹੋਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਕੋਸੀ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟ ਦੇ ਅਧਾਰ ਤੇ ਕਿਹਾ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛਗਰਤ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ ਲਿਆ। ਕਿੰਨੇ ਬੰਦੇ ਨੇ ਵਕਫਕ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਸਾਡੀ ਮਤਲਬ ਫਰਸਟ ਪ੍ਰਾਇਓਰਿਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ ਵੀ ਇਸ ਮੁਕਦਮੇ ਨੂੰ ਪਹਿਲ ਦੇਣੀ ਹੈ। ਇਹ ਬਹੁਤ ਮਾੜਾ ਤੇ ਘਟਿਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਸਰ ਇਹ ਇਹਦੇ ਇਕੱਲੇ ਨਹੀਂ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਮਾੜੀ ਹਰਕਤ ਜਿਹੜੀ ਕੀਤੀ। ਸਰ ਉਹ ਬੱਚੀ ਮਾਰਿਆ ਕਿਸ ਤਰ੍ਹਾਂ ਜੀ ਗਲਤ ਕੋਟ ਗਲਤ ਦੁਆਰਾ ਸਾਬੰਦ ਸਰ ਕਿੰਨਾ ਕਿੰਨੇ ਦਿਨਾਂ ਦਾ ਰਿਮਾਨਡ ਮਿਲਿਆ ਤੁਹਾਨੂੰ 3 ਦਿਨ ਦਾ ਰਿਮਾਨ ਹੁਣ ਸਾੜ ਕੋ 3 ਦਿਨ ਰਿਮਾਨ ਤੇ ਹੈਗਾ ਰਿਮਾਨ ਤੁਸੀਂ ਹੋਰ ਲੋਡ ਪਈ ਤਾਂ ਹੋਰ ਵੀ ਲੈ ਫਿਰ ਇਹ ਨੇਪਾਲ ਭੱਜਣ ਦੀ ਫਰਾਗ ਤੇ ਸੀਗਾ ਕਹਿੰਦੇ ਦੇਖੋ ਵੱਖ-ਵੱਖ ਜਗ੍ਹਾ ਤੇ ਗਿਆ ਇਹ ਹਰੀਦوار ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਔਰ ਇਹ ਨੇ ਪਹਿਲੋਂ ਜਿਹੜਾ ਇਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਕਿਸੇ ਨਾਲ ਸੰਪਰਕ ਕਰੂੰਗਾ ਮੈਂ ਟਰੈਪ ਨਾ ਹੋ ਜਾਵਾਂ ਇਹਨੇ ਹਰ ਜਿਹੜਾ ਮਤਲਬ ਹਤਕੰਡਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ ਬਟ ਮੈਂ ਜੀ ਬਹੁਤ ਤੇਜ਼ ਆ ਜੀ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਇਹ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਨੂੰ ਲੈ ਕੇ ਆ। ਤੁਸੀਂ ਬੜਿਆ ਲਿਖਿਆ ਬਈ ਜੀ। ਇਹਦੀ 88 8 ਪਾਸਾ ਹਰ ਪਾਸਾ ਪਰ ਮੈਂ ਇਹਦੇ ਵਿੱਚ ਥੋੜਾ ਜਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਇਤਲਾ ਉਹ 6 ਘੰਟੇ ਤੋਂ 7 ਘੰਟੇ ਬਾਅਦ ਪਤਾ ਲੱਗੀ ਪਈ ਸੀ। ਔਰ ਦੋਸ਼ੀ ਕੋਈ ਬਾਹਰਲਾ ਨਹੀਂ ਆਪਣਾ ਗਵੰਡੀ ਸਾਹਮਣੇ। ਆਪਣਾ ਉੱਥੇ ਘਰ ਵੀ ਹੈ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਆਪਾਂ ਰਹਿ ਵੀ ਰਹੇ ਹਾਂ ਤੇ ਆਪਣੇ ਸਾਹਮਣੇ ਘਰ ਦੇ ਵਿੱਚ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਇੱਕ ਗੈਸਟ ਆਇਆ। ਉਹਦਾ ਕਜ਼ਨ ਆਇਆ ਤਾਂ ਉਹ ਇਹ ਜੀ ਹਰਕਤ ਕਰ ਗਿਆ। ਅਪਾ ਆਪਣੇ ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖਿਓ ਜਿਹੜੇ 4 ਸਾਲ ਦੇ ਬੱਚੇ ਆ ਜੇਕਰ ਆਪਾਂ ਉਹਨਾਂ ਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ ਉਹਦੀ ਮਦਰ ਯੂਪੀ ਚ ਤੇ ਜੇ ਉਹਦੀ ਮਦਰ ਤੋਂ ਬਗੈਰ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਕੋ ਇਨਸਾਨੀਅਤ ਨਾਤੇ ਜਾਂ ਆਪਣੀ ਨਜ਼ੀਕ ਫਰਜ਼ ਬਣਦਾ ਕਿ ਉਸ ਬੱਚੇ ਦੀ ਨਿਗਰਾਨੀ ਔਰ ਪਰਵਾਹੀ ਕੀਤੀ ਜਾਵੇ ਆਪਾਂ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ ਬਹਿਣਾ ਉੱਠਣਾ ਸਾਰੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਦੇਖੋ ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ ਪਰ ਮੈਂ ਇੱਕ ਆਮ ਜਿਹੜੇ ਸਾਡੇ ਹੋਰ ਪ੍ਰਵਾਸੀ ਭਰਾ ਆਏ ਆਂ ਔਰ ਉੱਥੇ ਇੱਥੇ ਜਿਹੜੇ ਵੱਖ-ਵੱਖ ਇਲਾਕਿਆਂ ਚ ਰਹਿੰਦੇ ਆਂ ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਐਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ 8-8 ਘੰਟੇ ਆਪਣੇ 4 ਸਾਲ ਦੇ ਵਿੱਚ ਦਾ ਪਤਾ ਹੀ ਨਾ ਲੱਗੇ। ਕਮ ਸੇ ਕਮ ਜੇ ਬੱਚਾ 10 ਮਿੰਟ ਬਾਅਦ ਪਤਾ ਲੱਜਦਾ 15 ਮਿੰਟ ਬਾਅਦ ਪਤਾ ਲੱਜਦਾ ਪਰ ਐਨੀ ਦੇਰ ਬਾਅਦ ਚਲੋ ਠੀਕ ਹੈ ਸਾਡੀ ਤਾਂ ਡਿਊਟੀ ਬਾਉਂਡ ਹੈ ਅਸੀਂ ਕਰਨਾ ਸਾਡੀ ਇਨਫੋਰਸਮੈਂਟ ਏਜੰਸੀ ਹੈ ਸਾਡੀ ਡਿਊਟੀ ਹੈ ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ। ਸਰ ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ ਬੈੱਡ 'ਚ ਦਬਾਇਆ ਉਸ ਜਗ੍ਹਾ ਤੇ ਹੀ ਐਨੇ ਪਹਿਲੇ ਉਹਨੂੰ ਮਾਰਿਆ ਤੇ ਰੇਕ ਕੀਤਾ ਉਸੇ ਸੇਮ ਇੱਕੋ ਹੀ ਕਮਰਾ ਜਿੱਥੇ ਉਹ ਰਹਿੰਦਾ ਸੀ ਉਹ ਸ਼ੋਕ ਬਾਹਰ ਕੰਮ ਤ ਗਿਆ ਸੀ ਤੇ ਹੀ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਹਰਕਤ ਹੋ। ਹੋਰ ਕੀ ਕਾਰਨ ਕੀ ਸੀਗਾ ਸਰ ਬੈੱਡ 'ਚ ਲਕਾਉਣ ਦਾ ਕੀ ਕਾਰਨ ਸੀਗਾ? ਦੇਖੋ ਜਦੋਂ ਇਸ ਬੰਦੇ ਨੂੰ ਪਤਾ ਹੀ ਆ ਬੱਚੀ ਮਰ ਗਈ ਮੈਂ ਉਹਦੇ ਨਾਲ ਜਾ ਮਾੜੀ ਹਰਕਤ ਕੀਤੀ ਆ ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੇ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਾ। ਬਿਲਕੁਲ ਜੀ ਫਾਸਟ ਟਰੈਕ 'ਤੇ ਕੁਰਚੀ ਲਗਾਇਆ ਜਾ ਬਿਲਕੁਲ ਜੀ ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਰابطੇ 'ਚ ਆਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨਿਟਰ ਕਰਾਵਾਂਗੇ। ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਂ। ਠੀਕ ਹੈ ਸਰ ਇੱਕ ਬਹੁਤ ਜ਼ਰੂਰੀ ਸਵਾਲ ਹੈ ਜੀ ਜਿਹੜੇ ਨਵੇਂ ਕਾਨੂੰਨ ਪਾਸ ਹੈ ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈਗੀ ਜਾਂ ਹਜੇ ਹਜੇ ਨਵੇਂ ਕਾਨੂੰਨ ਜਦ ਆਣਗੇ ਉਹਨੂੰ ਅਸੀਂ ਦੇਖਾਂਗੇ ਉਹਦੇ ਮੁਤਾਬਕ ਕੀ ਹੁੰਦਾ ਹੈ ਸਾਡਾ ਫਿਲਹਾਲ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਚਲਾਨ ਕੋਰਟ ਨੂੰ ਕੋਰਸ ਪੇਸ਼ ਕਰਨਾ ਬਾਕੀ ਕੋਰਟ ਦਾ ਪ੍ਰोसीजर ਹੈ ਉਹਦੇ ਵਿੱਚ ਅਸੀਂ ਬਿਲਕੁਲ ਇਹਦੀ ਪਾਲਣਾ ਕਰਕੇ ਇਹਨੂੰ ਇਮੀਡੀਏਟਲੀ ਮਤਲਬ ਪਹਿਲ ਦੇ ਆਧਾਰ ਤੇ ਕਰਾਂਗੇ। ਠੀਕ ਹੈ ਸਰ